ਸਤਿ ਸ੍ਰੀ ਅਕਾਲ ਜੀ। ਪੰਜਾਬੀਆਂ ਦਾ ਤੜਕਾ YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਚਾਰੀ ਭਿੰਡੀ ਪਿਆਜ਼ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਇਸ ਵਿੱਚ ਆਪਾਂ ਅਚਾਰ ਦਾ ਮਸਾਲਾ ਪਾਵਾਂਗੇ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਮੈਂ ਇਸ ਦੇ ਵਾਸਤੇ ਲਈਆਂ ਨੇ 750 ਗ੍ਰਾਮ ਦੇ ਕਰੀਬ ਭਿੰਡੀਆਂ। ਇਹਨਾਂ ਨੂੰ ਅੱਗਾ ਪਿੱਛੇ ਕੱਟ ਕੇ ਚੰਗੀ ਤਰ੍ਹਾਂ, ਤੁਸੀਂ ਦੇਖ ਰਹੇ ਹੋ ਕਿ ਇਸ ਸਾਈਜ਼ ਦੇ ਵਿੱਚ ਮੈਂ ਕੱਟ ਕੇ ਰੱਖੀਆਂ ਹੈ। ਤੇ ਇਸ ਦੇ ਨਾਲ ਹੀ ਆਪਾਂ ਨੂੰ 4 ਪਿਆਜ਼ ਹੈ, ਜਿਸ ਨੂੰ ਮੈਂ ਇਸ ਸ਼ੇਪ ਦੇ ਵਿੱਚ ਕੱਟ ਲਿਆ ਹੈ। ਇਹ ਆਪਸ਼ਨਲ ਹੈ, ਤੁਸੀਂ ਜਿਸ ਤਰ੍ਹਾਂ ਮਰਜ਼ੀ ਕੱਟ ਸਕਦੇ ਹੋ। ਤੇ 6 ਤੋਂ 7 ਲਈਆਂ ਹਰੀ ਮਿਰਚਾਂ, ਜਿਨ੍ਹਾਂ ਨੂੰ ਮੈਂ ਵਿੱਚੋਂ ਕੱਟ ਲਿਆ ਹੈ। ਤੇ ਆਓ ਹੁਣ ਆਪਾਂ ਇਸ ਦੀ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਇੱਕ ਕੜਾਈ ਰੱਖ ਦਿੱਤੀ ਹੈ ਤੇ ਇਸ ਦੇ ਵਿੱਚ ਆਪਾਂ 1.5 ਕੁ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਅਚਾਰੀ ਮਸਾਲਾ, ਜਿਹਨੂੰ ਕਿ ਪੰਜ ਪੂਰਨ ਮਸਾਲਾ ਵੀ ਕਹਿੰਦੇ ਨੇ, ਇਸ ਦੀ ਰੈਸਪੀ ਵੀ ਮੇਰੇ ਚੈਨਲ ਦੇ ਵਿੱਚ ਹੈ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਮੈਂ ਛੋਟੇ 2 ਚਮਚ ਦੇ ਕਰੀਬ ਪਾਏ ਹੈ। ਆਪਣਾ ਅਚਾਰੀ ਮਸਾਲਾ ਸਾਰਾ ਤਿੜਕ ਚੁੱਕਾ ਹੈ। ਇੱਥੇ ਹੁਣ ਮੈਂ ਸਾਰੀ ਆਪਣੀ ਭਿੰਡੀ ਹੈ ਜਿਹੜੀ, ਉਹ ਇਹਦੇ ਵਿੱਚ ਪਾ ਦੇਵਾਂਗਾ। ਭਿੰਡੀ ਨੂੰ ਪਾਉਣ ਤੋਂ ਬਾਅਦ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਉਲਟ ਪੁਲਟ ਕਰਦੇ ਰਹਿਣਾ ਜਦੋਂ ਤੱਕ ਇਸ ਦੀ ਲੇਸ ਨਹੀਂ ਖਤਮ ਹੁੰਦੀ। ਗੈਸ ਦੀ ਫਲੇਮ ਹੈ ਜਿਹੜੀ, ਉਹ ਤੁਸੀਂ ਤੇਜ਼ ਹੀ ਰੱਖਣੀ ਹੈ, ਇਸ ਨੂੰ ਘੱਟ ਨਹੀਂ ਰੱਖਣੀ, ਤੇਜ਼ ਹੀ ਰੱਖਣੀ ਹੈ। ਤੁਸੀਂ ਦੇਖ ਰਹੇ ਹੋ ਕਿ ਭਿੰਡੀਆਂ ਨੇ ਲੇਸ ਛੱਡਣੀ ਸ਼ੁਰੂ ਕਰ ਦਿੱਤੀ ਹੈ। ਇਸ ਲੇਸ ਨੂੰ ਆਪਾਂ ਹੌਲੀ ਹੌਲੀ ਚਲਾਉਂਦੇ ਹੋਏ ਖਤਮ ਕਰਨਾ। ਜਦੋਂ ਤੱਕ ਲੇਸ ਬਿਲਕੁਲ ਖਤਮ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਇਸ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਸਾਲਾ ਐਡ ਨਾ ਕਰਿਆ ਕਰੋ। ਔਰ ਇਸ ਦਾ ਕੜਾਈ ਦਾ ਥੱਲਾ ਵੀ ਥੋੜ੍ਹਾ ਥੋੜ੍ਹਾ ਖੁਰਚੀ ਜਾਇਆ ਕਰੋ, ਕਿਉਂਕਿ ਇਹ ਲੇਸ ਕਰਕੇ ਥੱਲੇ ਚਿਪਕ ਜਾਂਦੀ ਹੈ। ਥੱਲੇ ਨੂੰ ਬਿਲਕੁਲ ਸਾਫ਼ ਵੀ ਕਰਦੇ ਰਿਹਾ ਕਰੋ।
ਤੁਸੀਂ ਵੇਖ ਪਾ ਰਹੇ ਹੋ ਕਿ ਆਪਣੇ ਭਿੰਡੀਆਂ ਨੇ ਜਿਹੜਾ ਇੱਕਦਮ ਸਾਰਾ ਤੇਲ ਪੀ ਲਿਆ ਸੀ, ਉਹ ਹੌਲੀ ਹੌਲੀ ਰਿਲੀਜ਼ ਕਰ ਦਿੱਤਾ ਹੈ। ਤਾਂ ਇਸ ਨੂੰ ਲਗਾਤਾਰ ਚਲਾਉਣ ਨਾਲ ਤੁਸੀਂ ਦੇਖੋ, ਹੁਣ ਭਿੰਡੀ ਦੀ ਲੇਸ ਹੈ ਜਿਹੜੀ ਉਹ ਸਾਰੀ ਖਤਮ ਹੋ ਚੁੱਕੀ ਹੈ। ਦੋਸਤੋ, ਭਿੰਡੀ ਬਣਾਉਣ ਦੀ ਇਹ ਸਭ ਤੋਂ ਵਧੀਆ ਟ੍ਰਿਕ ਹੈ ਕਿ ਇਸ ਨੂੰ ਭਿੰਡੀ ਨੂੰ ਜਦੋਂ ਵੀ ਤੁਸੀਂ ਪਾਉਂਦੇ ਹੋ ਤਾਂ ਇਸ ਨੂੰ ਹਿਲਾਉਂਦੇ ਜ਼ਰੂਰ ਰਹੋ, ਤਾਂ ਹੌਲੀ ਹੌਲੀ ਇਸ ਦੀ ਸਾਰੀ ਇਹ ਲੇਸ ਹੈ ਜਿਹੜੀ ਖਤਮ ਹੋ ਜਾਂਦੀ ਹੈ। ਤੇ ਗੈਸ ਦੀ ਫਲੇਮ ਨੂੰ ਤੇਜ਼ ਰੱਖੋ। ਜੇ ਤੁਸੀਂ ਗੈਸ ਦੀ ਫਲੇਮ ਘੱਟ ਰੱਖੀ ਹੋਏਗੀ ਤਾਂ ਦੋਸਤੋ ਭਿੰਡੀਆਂ ਸਾਰਾ ਦਾ ਸਾਰਾ ਤੇਲ ਪੀ ਜਾਣਗੀਆਂ। ਹੁਣ ਦੇਖੋ, ਹੌਲੀ ਹੌਲੀ ਭਿੰਡੀਆਂ ਆਪਣਾ ਤੇਲ ਹੈ ਜਿਹੜਾ ਇਹ ਰਿਲੀਜ਼ ਕਰਨਾ ਸ਼ੁਰੂ ਕਰਤਾ ਭਿੰਡੀਆਂ ਨੇ, ਤੇ ਲੇਸ ਵੀ ਬਿਲਕੁਲ ਖਤਮ ਹੋ ਗਈ ਹੈ। ਇਹ ਸਹੀ ਤਰੀਕਾ ਹੈ ਭਿੰਡੀਆਂ ਬਣਾਉਣ ਦਾ। ਅਰਬੀ ਨੂੰ ਵੀ ਐਸੇ ਹੀ ਤਰੀਕੇ ਨਾਲ ਬਣਾਇਆ ਜਾਂਦਾ, ਉਹ ਵੀ ਮੈਂ ਤੁਹਾਨੂੰ ਰੈਸਪੀ ਬਣਾ ਕੇ ਦਿਖਾਵਾਂਗਾ। ਤੁਸੀਂ ਦੇਖ ਰਹੇ ਹੋ ਕਿ ਨਾਲ ਨਾਲ ਮੈਂ ਕੜਾਹੀ ਨੂੰ ਵੀ ਖੁਰਚ ਰਿਹਾ। ਜੇ ਥੋੜ੍ਹੀ ਮੋਟੀ ਲੇਸ ਕੜਾਹੀ ਦੇ ਥੱਲੇ 'ਤੇ ਚਿਪਕਦੀ ਹੈ ਤਾਂ ਇਸ ਨੂੰ ਨਾਲ ਦੀ ਨਾਲ ਹੀ ਖੁਰਚਦੇ ਰਹੋ। ਤੁਸੀਂ ਦੇਖੋਗੇ ਕਿ ਤੁਹਾਡੇ ਪਲਟੇ ਦੇ ਜੋ ਵੀ ਤੁਸੀਂ ਪਲਟਾ ਲਓਗੇ ਤਾਂ ਉਸ ਦੇ ਅੱਗੇ ਥੋੜ੍ਹਾ ਬਹੁਤ ਆਹ ਦੇਖੋ ਇਹ ਲੇਸ ਚਿਪਕ ਜਾਂਦੀ ਹੈ। ਤਾਂ ਇਸ ਨੂੰ ਨਾਲ ਦੀ ਨਾਲ ਤੁਸੀਂ ਸਾਫ਼ ਵੀ ਕਰ ਸਕਦੇ ਹੋ ਜਾਂ ਥੋੜ੍ਹਾ ਸਮਾਂ ਪਾ ਕੇ ਸਾਫ਼ ਕਰ ਸਕਦੇ ਹੋ। ਇਹ ਹੁਣ ਆਪਣੀ ਭਿੰਡੀ ਹੈ ਜਿਹੜੀ ਹੌਲੀ ਹੌਲੀ ਕ੍ਰਿਸਪੀ ਹੋਣੀ ਸ਼ੁਰੂ ਹੋ ਜਾਏਗੀ। ਜਦੋਂ ਲੇਸ ਖਤਮ ਹੋ ਜਾਂਦੀ ਹੈ ਭਿੰਡੀਆਂ ਦੇ ਵਿੱਚ ਤਾਂ ਤੁਸੀਂ ਉਸ ਨੂੰ ਚਲਾਉਣਾ ਹੌਲੀ ਹੌਲੀ ਰੁਕ ਕੇ ਵੀ ਚਲਾ ਸਕਦੇ ਹੋ, ਪਰ ਜਦ ਤੱਕ ਭਿੰਡੀਆਂ ਦੀ ਲੇਸ ਖਤਮ ਨਹੀਂ ਹੁੰਦੀ ਤਾਂ ਉਸ ਨੂੰ ਤੁਸੀਂ ਚਲਾਉਂਦੇ ਹੀ ਰਹਿਣਾ ਹੈ। ਜੇ ਤਾਂ ਤੁਸੀਂ ਹਰੀਆਂ ਮਿਰਚਾਂ ਜ਼ਿਆਦਾ ਕ੍ਰਿਸਪੀ ਕਰਕੇ ਖਾਂਦੇ ਹੋ ਤਾਂ ਤੁਸੀਂ ਇਸ ਸਟੇਜ ਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਥੋੜ੍ਹੀਆਂ ਕੁ ਕੱਚੀਆਂ ਰੱਖਦੇ ਹੋ ਤਾਂ ਤੁਸੀਂ 2-4 ਮਿੰਟ ਰੁਕ ਕੇ ਭਿੰਡੀਆਂ ਦੇ ਵਿੱਚ ਤੁਸੀਂ ਮਿਰਚਾਂ ਪਾਉਣਾ। ਅਸੀਂ ਥੋੜ੍ਹੀਆਂ ਕੁ ਹਰੀ ਹੀ ਰੱਖਦੇ ਹਾਂ ਮਿਰਚਾਂ ਨੂੰ, ਜ਼ਿਆਦਾ ਪਕਾਉਂਦੇ ਨਹੀਂ ਹਾਂ, ਇਸ ਕਰਕੇ ਮੈਂ 1 ਤੋਂ 1.5 ਮਿੰਟ ਬਾਅਦ ਇਸ ਦੇ ਵਿੱਚ ਪਾਵਾਂਗਾ। ਥੋੜ੍ਹਾ ਕੁ ਭਿੰਡੀਆਂ ਕ੍ਰਿਸਪ ਹੋ ਜਾਣਗੀਆਂ ਤਾਂ ਉਸ ਵੇਲੇ ਮੈਂ ਐਡ ਕਰਾਂਗਾ। ਹਾਲੇ ਤੱਕ ਆਪਾਂ ਭਿੰਡੀਆਂ ਦੇ ਵਿੱਚ ਕੁਛ ਵੀ ਨਹੀਂ ਪਾਇਆ, ਸਿਰਫ ਇਕੱਲੀ ਭਿੰਡੀਆਂ ਨੂੰ ਘੁਮਾਉਂਦੇ ਜਾ ਰਹੇ ਹਾਂ। ਥੋੜ੍ਹੀਆਂ ਜਿਹੀਆਂ ਕ੍ਰਿਸਪੀ ਹੋ ਜਾਣਗੀਆਂ ਤਾਂ ਫਿਰ ਆਪਾਂ ਇਸ ਦੇ ਵਿੱਚ ਬੇਸਿਕ ਮਸਾਲੇ ਆ ਜਿਹੜੇ ਐਡ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਭਿੰਡੀਆਂ ਆਪਣੀਆਂ ਕਾਫੀ ਅੱਛੀ ਤਰ੍ਹਾਂ ਪੱਕ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਦੇ ਵਿੱਚ ਬੇਸਿਕ ਮਸਾਲੇ ਐਡ ਕਰਦੇ ਹਾਂ।
ਬੇਸਿਕ ਮਸਾਲਿਆਂ 'ਚ ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚ ਦੇ ਕਰੀਬ ਹਲਦੀ ਪਾਊਡਰ ਪਾਉਂਦੇ ਹਾਂ ਜੀ। ਇਸ ਤੋਂ ਬਾਅਦ ਆਪਾਂ 1 ਚਮਚ ਦੇ ਕਰੀਬ ਇਸ ਦੇ ਵਿੱਚ ਸੇਂਧਾ ਨਮਕ ਪਾਵਾਂਗੇ। ਤੁਸੀਂ ਜਿਹੜਾ ਨਮਕ ਖਾਂਦੇ ਹੋ ਤੁਸੀਂ ਉਹ ਪਾ ਸਕਦੇ ਹੋ। ਅਤੇ ਆਪਾਂ ਅੱਧਾ ਚਮਚ ਦੇ ਕਰੀਬ ਹੀ ਇਸ ਦੇ ਵਿੱਚ ਮਿਰਚ ਦਾ ਪਾਵਾਂਗੇ। ਅੱਧਾ ਚਮਚ ਹੀ ਇਸ ਦੇ ਵਿੱਚ ਧਨੀਆ ਪਾਊਡਰ ਪਾਉਂਦੇ ਹਾਂ। ਇਹ ਬੇਸਿਕ ਮਸਾਲੇ ਪੈ ਚੁੱਕੇ ਹਨ। ਕੁਝ ਮਸਾਲੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਇਹਨਾਂ ਨੂੰ ਥੋੜ੍ਹੀ ਦੇਰ ਪਕਾ ਲੈਂਦੇ ਹਾਂ। ਅਤੇ ਹੁਣ ਇਸ ਦੇ ਵਿੱਚ ਆਪਾਂ ਜਿਹੜੀਆਂ ਆਪਾਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਨੇ ਉਹ ਵੀ ਐਡ ਕਰ ਦਿੰਦੇ ਹਾਂ। ਜਿਹੜੀਆਂ 5 ਤੋਂ 7 ਮਿਰਚਾਂ ਆਪਾਂ ਰੱਖੀਆਂ ਸੀ ਉਹ ਵੀ ਇੱਥੇ ਐਡ ਕਰ ਦਿੰਦੇ ਹਾਂ। ਦੋਸਤੋ, ਤੁਸੀਂ ਭਿੰਡੀਆਂ ਨੂੰ ਜਾਂ ਤਾਂ ਪਹਿਲਾਂ ਐਸੇ ਤਰ੍ਹਾਂ ਹੀ ਕੱਢ ਸਕਦੇ ਹੋ, ਜਾਂ ਆਪਾਂ ਇਸ ਦੇ ਵਿੱਚ ਪਿਆਜ਼ ਮਿਕਸ ਕਰਕੇ ਇਕੱਠੀਆਂ ਬਣਾ ਲੈਂਦੇ ਹੁੰਦੇ ਹਾਂ। ਤਾਂ ਬੱਚੇ ਆ ਜਿਹੜੇ ਉਹ ਥੋੜ੍ਹਾ ਕੁ ਜ਼ਿਆਦਾ ਕ੍ਰਿਸਪੀ ਨਹੀਂ ਖਾਂਦੇ। ਤੁਸੀਂ ਦੇਖ ਪਾ ਰਹੇ ਹੋ ਕਿ ਭਿੰਡੀਆਂ ਆਪਣੀਆਂ ਕਾਫੀ ਹੱਦ ਤੱਕ ਪੱਕ ਚੁੱਕੀਆਂ, ਤਾਂ ਪਿਆਜ਼ ਵੀ ਉਹ ਥੋੜ੍ਹਾ ਥੋੜ੍ਹਾ ਨਰਮ ਜਿਹਾ ਖਾਂਦੇ ਹਨ। ਮਿਰਚਾਂ ਵੀ ਆਪਣੇ ਪੱਕ ਜਾਣਗੀਆਂ। ਅਤੇ ਇਸ ਦੇ ਨਾਲ ਹੀ ਮੈਂ ਇੱਥੇ ਪਿਆਜ਼ ਵੀ ਐਡ ਕਰ ਦਿੰਦਾ ਹਾਂ। ਇਹ ਆਪਸ਼ਨਲ ਹੈ, ਤੁਸੀਂ ਪਿਆਜ਼ ਅਲੱਗ ਤੋਂ ਤੁਸੀਂ ਬਣਾਉਣੇ ਹੈ ਤਾਂ ਅਲੱਗ ਤੋਂ ਵੀ ਬਣਾ ਕੇ ਭਿੰਡੀਆਂ ਦੇ ਵਿੱਚ ਮਿਕਸ ਬਾਅਦ ਦੇ ਵਿੱਚ ਕਰ ਸਕਦੇ ਹੋ, ਪਰ ਮੈਂ ਇਸ ਨੂੰ ਵਿੱਚੇ ਹੀ ਬਣਾਵਾਂਗਾ। ਹੁਣ ਇਸੇ ਤਰ੍ਹਾਂ 2 ਤੋਂ 3 ਮਿੰਟ ਤੱਕ ਪਿਆਜ਼ ਨੂੰ ਇਸੇ ਤਰ੍ਹਾਂ ਰੱਖ ਦੇਵਾਂਗੇ ਤਾਂ ਜੋ ਇਹ ਆਪਦਾ ਪਾਣੀ ਹੈ ਵਗੈਰਾ ਉਹ ਨਾਲ ਦੀ ਨਾਲ ਸਟੀਮ ਬਣ ਕੇ ਉੱਡਦਾ ਰਹੇ ਔਰ ਨਾਲ ਦੀ ਨਾਲ ਸੜਦਾ ਵੀ ਰਹੇ। ਆਪਣੀਆਂ ਪਿਆਜ਼ ਅਤੇ ਭਿੰਡੀਆਂ ਨੂੰ ਬਣਦੇ ਹੋਏ ਤੋਂ 1.5 ਮਿੰਟ ਹੋ ਚੁੱਕਾ ਹੈ। ਸਬਜ਼ੀ ਆਪਣੀ ਬਿਲਕੁਲ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਅੱਧਾ ਚਮਚ ਦੇ ਕਰੀਬ ਅਮਚੂਰ ਪਾਊਡਰ ਬਣਾਵਾਂਗੇ ਤਾਂ ਜੋ ਖੱਟਾ ਮਿੱਠਾ ਟੇਸਟ ਹੈ ਜਿਹੜਾ ਇਹਦੇ 'ਚ ਬਹੁਤ ਹੀ ਵਧੀਆ ਆਉਂਦਾ ਹੈ। ਗੈਸ ਦੀ ਫਲੇਮ ਨੂੰ ਆਪਾਂ ਘੱਟ ਕਰ ਦਿੱਤਾ ਹੈ। ਅਤੇ ਜਿਹੜਾ ਮੈਂ ਸਪੈਸ਼ਲ ਇੰਗਰੀਡੀਐਂਟ ਦੱਸਿਆ ਸੀ, ਇਹ ਦੋਸਤੋ ਹੈ ਅਚਾਰੀ ਮਸਾਲਾ।
ਇਹਦਾ ਟੇਸਟ ਬਹੁਤ ਹੀ ਵਧੀਆ ਅਚਾਰੀ ਤਰ੍ਹਾਂ ਆਉਂਦਾ ਹੈ। ਇਹਦੀ ਮੈਂ ਰੈਸਪੀ ਪਾਵਾਂਗਾ। ਮੇਰੇ ਦੂਸਰੇ ਚੈਨਲ ਵਿਸ਼ਨੂੰ ਕਿਚਨ ਤੇ ਇਸ ਦੀ ਰੈਸਪੀ ਪਈ ਹੈ। ਤੁਸੀਂ ਵਿਸ਼ਨੂੰ ਕਿਚਨ ਤੇ ਜਾ ਕੇ ਇਸ ਦੀ ਰੈਸਪੀ ਵੀ ਦੇਖ ਸਕਦੇ ਹੋ। ਹਿੰਦੀ ਚੈਨਲ ਆ ਮੇਰਾ। YouTube ਤੇ ਵਿਸ਼ਨੂੰ ਕਿਚਨ ਜਾਓਗੇ ਤਾਂ ਉਸ ਦੇ ਵਿੱਚ ਅਚਾਰੀ ਮਸਾਲੇ ਦੀ ਰੈਸਪੀ ਪਈ ਹੈ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਇਹ ਦੋਨਾਂ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਨਹੀਂ ਚਲਾਉਣਾ। ਤੇ ਆਓ ਹੁਣ ਇਸ ਦੀ ਪਰੋਸਦੇ ਹਾਂ। ਅਚਾਰੀ ਭਿੰਡੀ ਪਿਆਜ਼ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣੀ ਹੈ। ਇਸ ਵਿੱਚ ਜਿਹੜਾ ਅਚਾਰੀ ਮਸਾਲਾ ਪਾਉਂਦੇ ਹਾਂ ਆਪਾਂ, ਉਸ ਨਾਲ ਭਿੰਡੀ ਦਾ ਵੱਖਰਾ ਹੀ ਟੇਸਟ ਆਉਂਦਾ ਹੈ। ਜਿਹੜਾ ਕਿ ਆਪਾਂ ਆਮ ਅਮੂਮਨ ਭਿੰਡੀ ਤੇ ਪਿਆਜ਼ ਦੀ ਸਬਜ਼ੀ ਬਣਾਉਂਦੇ ਹਨ, ਉਸ ਨਾਲੋਂ ਕਾਫੀ ਡਿਫਰੈਂਟ ਇਹਦਾ ਟੇਸਟ ਆਉਂਦਾ ਹੈ। ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਇੱਕ ਵਾਰ ਟਰਾਈ ਕਰੋ ਤੇ ਇਸੇ ਤਰ੍ਹਾਂ ਦੀ ਹੀ recipes ਦੇਖਣ ਦੇ ਲਈ ਤੁਸੀਂ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਬਹੁਤ ਕੀਮਤੀ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਜੋ ਵੀ ਵੀਡੀਓ ਤੁਹਾਨੂੰ ਮਿਲਦੀ ਹੈ ਉਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ।